ਸਤਿ ਸ਼੍ਰੀ ਅਕਾਲ ਜੀ। ਹਾਜ਼ਰ ਹਾਂ ਜੀ ਨਵੀਂ ਕਹਾਣੀ ਦੇ ਨਾਲ। ਅੱਜ ਮੈਂ ਇਸ ਮੁੰਡੇ ਦਾ ਖੇਲ ਖਤਮ ਕਰਕੇ ਰਹਾਂਗੀ। ਇਹ ਕਹਿ ਕੇ ਮੈਂ ਰਾਜ ਦੇ ਬੈੱਡ ਦੇ ਆਸੇ-ਪਾਸੇ ਪੈਟਰੋਲ ਛਿੜਕ ਦਿੱਤਾ। ਉਹ ਗੂੜ੍ਹੀ ਨੀਂਦ ਵਿੱਚ ਸੁੱਤਾ ਹੋਇਆ ਸੀ। ਮੈਂ ਮੋਮਬੱਤੀ ਜਗਾ ਕੇ ਉਸ ਦੇ ਕਮਰੇ ਵਿੱਚ ਰੱਖ ਦਿੱਤੀ ਤੇ ਕਮਰਾ ਬੰਦ ਕਰ ਦਿੱਤਾ। ਰਾਜ ਮੇਰੇ ਜੇਠ ਦਾ ਮੁੰਡਾ ਸੀ। ਜੇਠ ਤੇ ਜਠਾਣੀ ਦੀ ਮੌਤ ਦੇ ਬਾਅਦ ਉਹ ਸਾਡੇ ਨਾਲ ਰਹਿੰਦਾ ਸੀ। ਉਹ ਹਰ ਵਕਤ ਆਪਣੇ ਪਾਪਾ ਦੇ ਪੈਸਿਆਂ ਤੇ ਨਾਗ ਬਣ ਕੇ ਬੈਠਾ ਰਹਿੰਦਾ ਤੇ ਮੈਨੂੰ ਜ਼ਰੂਰਤ ਤੇ ਉਸ ਦੇ ਸਾਹਮਣੇ ਹੱਥ ਕਰਨੇ ਪੈਂਦੇ, ਪਰ ਅੱਜ ਮੈਂ ਉਸ ਦਾ ਕੰਮ ਖਤਮ ਕਰ ਦਿੱਤਾ। ਕਮਰੇ ਵਿੱਚੋਂ ਚੀਕਾਂ ਮਾਰਨ ਦੀ ਆਵਾਜ਼ ਆ ਰਹੀ ਸੀ, ਪਰ ਮੇਰੇ ਹੋਸ਼ ਉੱਡ ਗਏ ਕਿਉਂਕਿ ਰਾਜ ਦੂਜੇ ਕਮਰੇ ਵਿੱਚੋਂ ਨਿਕਲਿਆ ਤੇ ਰਾਜ ਦੇ ਕਮਰੇ ਵਿੱਚ ਮੇਰਾ ਰਾਜ ਬੇਟਾ, ਦਸ ਹਜ਼ਾਰ ਰੁਪਏ ਦੀ ਜ਼ਰੂਰਤ ਹੈ, ਚੈੱਕ ਸਾਈਨ ਕਰ ਦੇ। ਮੈਂ ਚੈੱਕ ਬੁੱਕ ਉਸ ਦੇ ਹੱਥ ਵਿੱਚ ਫੜਾਉਂਦੇ ਹੋਏ ਕਿਹਾ ਤਾਂ ਰਾਜ ਨੇ ਮੇਰੇ ਵੱਲ ਹੈਰਾਨ ਹੋ ਕੇ ਦੇਖਿਆ। ਮੈਂ ਉਸ ਦੀਆਂ ਨਜ਼ਰਾਂ ਦਾ ਮਤਲਬ ਸਮਝ ਨਾ ਸਕੀ ਤਾਂ ਪੁੱਛਿਆ, ਕੀ ਹੋਇਆ? ਉਹ ਕਹਿੰਦਾ, ਦਸ ਹਜ਼ਾਰ ਰੁਪਏ ਤੁਹਾਨੂੰ ਕਿਸ ਲਈ ਚਾਹੀਦੇ ਨੇ? ਅੱਜ ਕੱਲ੍ਹ ਹੀ ਮੈਂ ਅਜੇ ਕੱਲ੍ਹ ਹੀ ਮੈਂ ਤੁਹਾਨੂੰ ਪੰਦਰਾਂ ਹਜ਼ਾਰ ਰੁਪਏ ਦਿੱਤੇ ਸੀ ਤੇ ਤਿੰਨ ਦਿਨ ਪਹਿਲਾਂ ਹੀ ਤੁਸੀਂ ਮੇਰੇ ਤੋਂ ਵੀਹ ਹਜ਼ਾਰ ਰੁਪਏ ਲਏ ਸੀ। ਇੰਨੇ ਪੈਸਿਆਂ ਦਾ ਤੁਸੀਂ ਕੀ ਕਰਦੇ ਹੋ? ਮੈਨੂੰ ਉਸ ਦੀ ਗੱਲ ਸੁਣ ਕੇ ਬਹੁਤ ਗੁੱਸਾ ਆਇਆ। ਸਾਰਾ ਘਰ ਮੈਂ ਸੰਭਾਲਿਆ ਹੋਇਆ ਸੀ। ਬਿਜਲੀ, ਗੈਸ, ਪਾਣੀ ਤੇ ਬਿੱਲ, ਘਰ ਦਾ ਰਾਸ਼ਨ, ਬੱਚਿਆਂ ਦੀ ਸਕੂਲ ਦੀ ਫੀਸ, ਟਿਊਸ਼ਨ ਫੀਸ, ਦਾਲ, ਸਬਜ਼ੀ, ਦੁੱਧ ਸਭ ਮੇਰੇ ਹਿੱਸੇ ਸੀ ਤੇ ਇਸ ਮਹਿੰਗਾਈ ਦੇ ਸਮੇਂ ਵਿੱਚ ਖਰਚੇ ਕੰਟਰੋਲ ਕਰਨਾ ਮੇਰੇ ਵੱਸ ਦੇ ਬਾਹਰ ਦੀ ਗੱਲ ਸੀ। ਹੁਣ ਤੱਕ ਮੈਂ ਰਾਜ ਤੋਂ ਜਿੰਨੇ ਵੀ ਪੈਸੇ ਲਏ ਸੀ, ਘਰ ਦੇ ਖਰਚੇ ਦੇ ਬਾਰੇ ਦੱਸ ਕੇ ਹੀ ਲਏ ਸੀ। ਹਾਂ, ਇਹ ਪਹਿਲਾਂ ਦਸ ਹਜ਼ਾਰ ਸੀ ਜੋ ਮੈਂ ਬਿਨਾਂ ਕੁਝ ਦੱਸੇ ਲਿਆ ਸੀ ਤੇ ਰਾਜ ਉਸ ਦਾ ਵੀ ਹਿਸਾਬ ਲੈਣ ਬੈਠ ਗਿਆ। ਗੁੱਸੇ ਨਾਲ ਮੇਰਾ ਚਿਹਰਾ ਲਾਲ ਹੋ ਗਿਆ ਤੇ ਮੈਂ ਬਿਨਾਂ ਇੱਕ ਸ਼ਬਦ ਬੋਲੇ ਕਮਰੇ ਵਿੱਚੋਂ ਬਾਹਰ ਆ ਗਈ ਤੇ ਰਸੋਈ ਵਿੱਚ ਚਲੀ ਗਈ। ਉੱਪਰ ਵਾਲੀ ਸੈਲਫ ਤੇ ਰੱਖੇ ਹੋਏ ਸਾਰੇ ਬਿੱਲ ਚੁੱਕੇ ਤੇ ਲਿਆ ਕੇ ਉਸ ਦੇ ਸਾਹਮਣੇ ਰੱਖ ਦਿੱਤੇ। ਜੋ ਵੀ ਪੈਸੇ ਤੂੰ ਮੈਨੂੰ ਦਿੰਦਾ ਸੀ, ਉਹਨਾਂ ਸਭ ਦਾ ਹਿਸਾਬ ਇਹਨਾਂ ਤੇ ਲਿਖਿਆ ਹੋਇਆ ਹੈ। ਧਿਆਨ ਨਾਲ ਦੇਖ ਲੈ, ਮੈਂ ਤੇਰਾ ਦਿੱਤਾ ਹੋਇਆ ਇੱਕ ਰੁਪਈਆ ਵੀ ਇੱਧਰ ਉੱਧਰ ਨਹੀਂ ਕੀਤਾ। ਰਾਜ ਕਹਿੰਦਾ, ਤਾਈ ਜੀ ਗੁੱਸਾ ਕਿਉਂ ਕਰ ਰਹੇ ਹੋ ਤੁਸੀਂ? ਬੈਂਕ ਵਾਲੇ ਜਦੋਂ ਵੀ ਪੈਸੇ ਕੱਢ ਕੇ ਦਿੰਦੇ ਨੇ ਤਾਂ ਮੈਨੂੰ ਫਾਰਮ ਫਿਲ ਕਰਕੇ ਦੇਣਾ ਪੈਂਦਾ ਹੈ ਕਿ ਮੈਂ ਕਿਸ ਕੰਮ ਦੇ ਲਈ ਪੈਸੇ ਕਢਵਾਏ। ਮੈਂ ਤਾਂ ਬਸ ਇਸ ਲਈ ਪੁੱਛ ਰਿਹਾ ਸੀ। ਰਾਜ ਮਾਫੀ ਮੰਗਦੇ ਹੋਏ ਬੋਲ ਰਿਹਾ ਸੀ, ਪਰ ਮੈਨੂੰ ਉਸ ਤੇ ਬਹੁਤ ਗੁੱਸਾ ਆਇਆ ਹੋਇਆ ਸੀ। ਮੇਰਾ ਇਸ ਵਕਤ ਬਿਲਕੁਲ ਵੀ ਮੂਡ ਨਹੀਂ ਸੀ ਕਿ ਮੈਂ ਉਸ ਦੀ ਕੋਈ ਮਾਫੀ ਸੁਣਾਂ। ਮੇਰੇ ਘਰ ਵਾਲੇ ਦੀ ਕੋਈ ਨੌਕਰੀ ਨਹੀਂ ਸੀ, ਨਾ ਹੀ ਉਹ ਕੋਈ ਚੰਗਾ ਕੰਮ ਕਰਦਾ ਸੀ। ਇਸ ਲਈ ਮੈਨੂੰ ਵਾਰ-ਵਾਰ ਰਾਜ ਤੋਂ ਹੀ ਪੈਸੇ ਮੰਗਣੇ ਪੈਂਦੇ ਸੀ।
ਨਹੀਂ ਤਾਂ ਮੈਂ ਤਾਂ ਉਸ ਨੂੰ ਕਦੋਂ ਦਾ ਘਰੋਂ ਕੱਢ ਕੇ ਬਾਹਰ ਸੁੱਟ ਦਿੰਦੀ। ਮੇਰੇ ਤੋਂ ਇਹ ਸਹਿਣ ਹੀ ਨਹੀਂ ਹੁੰਦਾ ਸੀ ਕਿ ਜਾ ਕੇ ਉਸਦੇ ਸਵਾਲਾਂ ਦੇ ਜਵਾਬ ਦਿੰਦੀ ਫਿਰਾਂ। ਬਸ ਪੈਸੇ ਦੀ ਕਮੀ ਹੋਣਾ ਹੀ ਮੇਰੀ ਸਭ ਤੋਂ ਵੱਡੀ ਮਜਬੂਰੀ ਸੀ, ਜਿਸ ਦੇ ਕਰਕੇ ਮੈਂ ਰਾਜ ਨੂੰ ਬੜੀ ਮੁਸ਼ਕਲ ਨਾਲ ਸਹਿਣ ਕਰ ਰਹੀ ਸੀ। ਮੈਂ ਕਿਹਾ, ਰੀਤੂ ਦੇ ਸੋਨੇ ਦੇ ਏਅਰਿੰਗਸ ਬਣਨ ਦੇ ਲਈ ਦਿੱਤੇ ਸੀ, ਦਸ ਹਜ਼ਾਰ ਘੱਟ ਰਹੇ ਸੀ, ਸੋਚਿਆ ਤੇਰੇ ਤੋਂ ਉਧਾਰ ਲੈ ਲਵਾਂ। ਜਿਵੇਂ ਹੀ ਮੇਰੀ ਕਮੇਟੀ ਨਿਕਲੇਗੀ ਮੈਂ ਤੈਨੂੰ ਵਾਪਸ ਕਰ ਦਿਆਂਗੀ। ਘਰ ਦੇ ਖਰਚੇ ਦੇ ਇਲਾਵਾ ਮੈਂ ਪਰਸਨਲ ਖਰਚੇ ਦੇ ਲਈ ਕਦੇ ਤੇਰੇ ਤੋਂ ਇੱਕ ਰੁਪਈਆ ਵੀ ਨਹੀਂ ਲਿਆ। ਮੈਂ ਗੱਲ ਕਰਨ ਦੇ ਨਾਲ-ਨਾਲ ਉਸ ਨੂੰ ਜਤਾ ਵੀ ਦਿੱਤਾ ਸੀ, ਜਦੋਂ ਕਿ ਉਸ ਦੇ ਪੈਸਿਆਂ ਨਾਲ ਲਿਆਂਦੇ ਗਏ ਰਾਸ਼ਨ ਤੇ ਅਸੀਂ ਸਾਰੇ ਐਸ਼ ਕਰ ਰਹੇ ਸੀ। ਉਹ ਤਾਂ ਇਕੱਲਾ ਸੀ, ਉਸ ਦਾ ਇੰਨਾ ਖਰਚਾ ਵੀ ਨਹੀਂ ਸੀ। ਉਸ ਦੇ ਪੈਸਿਆਂ ਨਾਲ ਦਾ ਰੋਟੀ ਇਸ ਘਰ ਵਿੱਚ ਬਣਦੀ ਸੀ, ਉਸ ਦੇ ਪੈਸਿਆਂ ਨਾਲ ਸਾਰੇ ਬਿੱਲ ਭਰੇ ਜਾਂਦੇ ਸੀ। ਪਰ ਉਸ ਦੇ ਬਾਅਦ ਵੀ ਮੈਂ ਅਹਿਸਾਨ ਦਿਖਾਉਂਦੇ ਹੋਏ ਕਿਹਾ, ਕਿਉਂਕਿ ਇੱਕ ਗੱਲ ਤਾਂ ਮੈਂ ਸਮਝ ਚੁੱਕੀ ਸੀ, ਜੇ ਮੈਂ ਉਸ ਦੇ ਸਾਹਮਣੇ ਜ਼ਿਆਦਾ ਮਨਮਾਨੀ ਕਰਦੀ ਤਾਂ ਉਹ ਮੇਰੇ ਸਿਰ ਚੜ੍ਹ ਜਾਂਦਾ। ਇਸ ਲਈ ਉਸ ਨੂੰ ਆਪਣੇ ਅਹਿਸਾਨ ਦੇ ਹੇਠਾਂ ਦਬਾਉਣਾ ਜ਼ਰੂਰੀ ਸੀ। ਮੇਰੀ ਗੱਲ ਸੁਣ ਕੇ ਰਾਜ ਥੋੜ੍ਹਾ ਜਿਹਾ ਸ਼ਰਮਿੰਦਾ ਹੋਇਆ ਤੇ ਕਹਿੰਦਾ, ਤਾਈ ਜੀ ਤੁਸੀਂ ਵੀ ਕੀ ਕਰਦੇ ਹੋ, ਮੈਂ ਤਾਂ ਬਸ ਐਵੇਂ ਹੀ ਪੁੱਛ ਲਿਆ ਸੀ। ਇਹ ਲਓ, ਦਸ ਹਜ਼ਾਰ ਦੀ ਬਜਾਏ ਪੰਦਰਾਂ ਹਜ਼ਾਰ ਰੁਪਏ ਦਾ ਚੈੱਕ ਸਾਈਨ ਕਰ ਦਿੱਤਾ ਹੈ। ਰੀਤੂ ਦੇ ਲਈ ਚੰਗਾ ਸੂਟ ਵੀ ਲੈ ਆਉਣਾ ਤੇ ਗੁਰਭੇਜ ਦੇ ਲਈ ਵੀ ਮੇਰੇ ਵੱਲੋਂ ਕੋਈ ਟੀ-ਸ਼ਰਟ ਲੈ ਲੈਣਾ। ਰਾਜ ਨੇ ਚੈੱਕ ਮੇਰੇ ਵੱਲ ਮੇਰੇ ਕੋਲ ਰੱਖਿਆ ਤੇ ਉੱਠ ਕੇ ਬਾਹਰ ਚਲਾ ਗਿਆ, ਜਿੱਥੇ ਉਸਦੇ ਕੁਝ ਦੋਸਤ ਆਏ ਹੋਏ ਸੀ। ਜਦੋਂ ਕਿ ਮੈਂ ਪਿੱਛੋਂ ਬੈਠੀ ਸੜਦੀ ਭੁੱਜਦੀ ਰਹਿ ਗਈ। ਮੈਨੂੰ ਉਸਦੇ ਸਾਹਮਣੇ ਆਪਣੀ ਔਕਾਤ ਦਾ ਅੱਜ ਚੰਗੀ ਤਰ੍ਹਾਂ ਅੰਦਾਜ਼ਾ ਹੋ ਗਿਆ ਸੀ। ਪਿਛਲੇ ਅੱਠ ਮਹੀਨਿਆਂ ਤੋਂ ਮੈਂ ਰਾਜ ਤੋਂ ਜਿੰਨੇ ਵੀ ਪੈਸੇ ਮੰਗਦੀ ਸੀ, ਉਹ ਬਿਨਾਂ ਸੰਕੋਚ ਦੇ ਮੇਰੇ ਹੱਥ ਤੇ ਰੱਖ ਦਿੰਦਾ ਸੀ। ਮੈਂ ਬਿੱਲ ਵਿੱਚ ਹਮੇਸ਼ਾ ਜ਼ਿਆਦਾ ਰੁਪਏ ਲਿਖਵਾ ਲਿਆ ਕਰਦੀ ਸੀ। ਹਜ਼ਾਰ ਪੰਜ ਸੌ ਦੁਕਾਨਦਾਰ ਨੂੰ ਦੇਣ ਦੀ ਬਜਾਏ ਬਾਅਦ ਬਾਕੀ ਦੇ ਸਾਰੇ ਪੈਸੇ ਆਪਣੇ ਕੋਲ ਰੱਖ ਲੈਂਦੀ। ਇਸ ਤਰ੍ਹਾਂ ਕਰਕੇ ਮੈਂ ਬਹੁਤ ਸਾਰੇ ਪੈਸੇ ਜਮ੍ਹਾਂ ਕਰ ਲਏ ਸੀ। ਪਰ ਹੁਣ ਸ਼ਾਇਦ ਰਾਜ ਨੂੰ ਮੇਰੀਆਂ ਹਰਕਤਾਂ ਦਾ ਪਤਾ ਚੱਲ ਚੁੱਕਿਆ ਸੀ ਜਾਂ ਸ਼ਾਇਦ ਉਸ ਨੂੰ ਮੇਰੇ ਤੇ ਸ਼ੱਕ ਹੋ ਗਿਆ ਸੀ। ਇਸ ਲਈ ਉਸਨੇ ਪੈਸੇ ਦੇਣ ਤੋਂ ਪਹਿਲਾਂ ਪੁੱਛਿਆ ਸੀ ਕਿ ਮੈਨੂੰ ਪੈਸੇ ਕਿਉਂ ਚਾਹੀਦੇ ਨੇ। ਰਾਜ ਮੇਰੇ ਜੇਠ ਦਾ ਮੁੰਡਾ ਸੀ। ਜੇਠ ਤੇ ਜਠਾਣੀ ਦੀ ਇੱਕ ਐਕਸੀਡੈਂਟ ਵਿੱਚ ਮੌਤ ਹੋ ਗਈ ਸੀ ਤੇ ਪਿਛਲੇ ਅੱਠ ਮਹੀਨਿਆਂ ਤੋਂ ਰਾਜ ਸਾਡੇ ਨਾਲ ਰਹਿ ਰਿਹਾ ਸੀ। ਅਸੀਂ ਸਾਰੇ ਇਕੱਠੇ ਹੀ ਰਿਹਾ ਕਰਦੇ ਸੀ ਪਹਿਲਾਂ। ਇਹ ਘਰ ਵੀ ਮੇਰੇ ਜੇਠ ਤੇ ਜਠਾਣੀ ਦਾ ਹੀ ਸੀ। ਮੇਰੇ ਘਰ ਵਾਲੇ ਦਾ ਸੁਭਾਅ ਥੋੜ੍ਹਾ ਘਟੀਆ ਸੀ। ਉਹ ਘਟੀਆ ਆਦਮੀ ਸੀ, ਜਿਸ ਤਰ੍ਹਾਂ ਇਸ ਤਰ੍ਹਾਂ ਨਹੀਂ ਸੀ ਕਿ ਕਮਾਉਂਦਾ ਨਹੀਂ ਸੀ, ਉਹ ਦੁੱਗਣੀ ਮਿਹਨਤ ਕਰਦਾ ਸੀ, ਪਰ ਸਾਰਾ ਪੈਸਾ ਆਪਣੀਆਂ ਅਯਾਸ਼ੀਆਂ ਤੇ ਫਾਲਤੂ ਖਰਚਿਆਂ ਤੇ ਉਡਾ ਦਿੰਦਾ ਸੀ। ਉਸ ਦਾ ਸਾਰਾ ਸਮਾਂ ਆਪਣੇ ਦੋਸਤਾਂ ਨੂੰ ਖੁਸ਼ ਕਰਨ ਵਿੱਚ ਹੀ ਬੀਤਦਾ। ਰਾਜ ਦੇ ਪਾਪਾ ਵਰਿੰਦਰ ਵੀਰ ਜੀ ਹਮੇਸ਼ਾ ਮੇਰੇ ਘਰ ਵਾਲੇ ਨੂੰ ਸਮਝਾਉਂਦੇ ਰਹਿੰਦੇ ਸੀ, ਪਰ ਉਸ ਦੀ ਵੀ ਕੋਈ ਗੱਲ ਮੇਰੇ ਘਰ ਵਾਲੇ ਦੇ ਪੱਲੇ ਨਹੀਂ ਪੈਂਦੀ ਸੀ।
ਉਹਨਾਂ ਨੇ ਆਪਣਾ ਸੁਭਾਅ ਨਾ ਬਦਲਿਆ। ਵਰਿੰਦਰ ਵੀਰ ਜੀ ਬਿਨਾਂ ਕਹੇ ਹੀ ਸਾਡੀ ਸਾਰੀ ਜ਼ਰੂਰਤ ਦਾ ਖਿਆਲ ਰੱਖਦੇ ਸੀ। ਉਹੀ ਘਰ ਵਿੱਚ ਰਾਸ਼ਨ ਲੈ ਕੇ ਆਉਂਦੇ ਸੀ ਤੇ ਉਹੀ ਸਾਰੇ ਬਿੱਲ ਜਮ੍ਹਾਂ ਕਰਦੇ ਸੀ। ਇੱਥੋਂ ਤੱਕ ਕਿ ਰੀਤੂ ਤੇ ਗੁਰਭੇਜ ਦੀ ਸਕੂਲ ਦੀ ਫੀਸ ਵੀ ਉਹੀ ਦਿੰਦੇ ਸੀ। ਮੇਰੇ ਦੋ ਬੱਚੇ ਸੀ, ਜਦੋਂ ਕਿ ਵਰਿੰਦਰ ਵੀਰ ਜੀ ਦਾ ਇੱਕ ਹੀ ਮੁੰਡਾ ਸੀ, ਰਾਜ। ਜੇ ਖੁਸ਼ੀ-ਖੁਸ਼ੀ ਜ਼ਿੰਦਗੀ ਬਤੀਤ ਨਹੀਂ ਹੁੰਦੀ ਤਾਂ ਜ਼ਿੰਦਗੀ ਵਿੱਚ ਕੋਈ ਦੁੱਖ ਵੀ ਨਹੀਂ ਸੀ, ਕਿਸੇ ਚੀਜ਼ ਦੀ ਕਮੀ ਵੀ ਨਹੀਂ ਸੀ। ਵਰਿੰਦਰ ਵੀਰ ਜੀ ਨੇ ਸਾਡੇ ਲਈ ਬਹੁਤ ਕੁਝ ਕੀਤਾ ਸੀ। ਜਦੋਂ ਉਹਨਾਂ ਦਾ ਸਵਰਗਵਾਸ ਹੋਇਆ ਤਾਂ ਮੈਨੂੰ ਪਰੇਸ਼ਾਨੀਆਂ ਨੇ ਘੇਰ ਲਿਆ। ਹੁਣ ਕਿਵੇਂ ਘਰ ਦਾ ਖਰਚਾ ਚੱਲੇਗਾ, ਮੈਂ ਇਹੀ ਸੋਚਿਆ ਕਰਦੀ ਸੀ। ਬੱਚਿਆਂ ਦੀ ਪੜ੍ਹਾਈ ਕਿਵੇਂ ਚੱਲੇਗੀ। ਗੁਰਭੇਜ ਤੇ ਰਾਜ ਇੱਕ ਉਮਰ ਦੇ ਹੀ ਸੀ, ਪਰ ਦੋਨਾਂ ਦੀਆਂ ਆਦਤਾਂ ਵਿੱਚ ਜ਼ਮੀਨ ਅਸਮਾਨ ਦਾ ਫਰਕ ਸੀ। ਰਾਜ ਆਪਣੇ ਪਾਪਾ ਦੀ ਤਰ੍ਹਾਂ ਸਮਝਦਾਰ ਤੇ ਸੋਚ ਸਮਝ ਕੇ ਪੈਸਾ ਖਰਚ ਕਰਨ ਵਾਲਾ ਸੀ, ਜਦੋਂ ਕਿ ਗੁਰਭੇਜ ਆਪਣੇ ਪਾਪਾ ਦੀ ਤਰ੍ਹਾਂ ਅਯਾਸ਼ੀਆਂ ਦੇ ਵੱਲ ਜਾ ਰਿਹਾ ਸੀ, ਜਿਸ ਨੂੰ ਨਿੱਤ ਨਵੇਂ ਪ੍ਰੋਗਰਾਮਾਂ ਤੇ ਤਰ੍ਹਾਂ ਤਰ੍ਹਾਂ ਦੀਆਂ ਸਹੂਲਤਾਂ ਚਾਹੀਦੀਆਂ ਸੀ, ਜੋ ਮੈਂ ਦੇਣ ਦੀ ਸ਼ਮਤਾ ਨਹੀਂ ਰੱਖਦੀ ਸੀ। ਉਸ ਦੀਆਂ ਫਰਮਾਇਸ਼ਾਂ ਤੋਂ ਮੈਂ ਬਹੁਤ ਤੰਗ ਆ ਗਈ ਸੀ ਤੇ ਤੰਗ ਆ ਕੇ ਮੈਂ ਅਕਸਰ ਹੀ ਉਸ ਨਾਲ ਲੜਦੀ ਰਹਿੰਦੀ ਸੀ। ਹਮੇਸ਼ਾ ਰਾਜ ਦੀ ਮਿਸਾਲ ਦਿੰਦੀ ਉਸ ਨੂੰ ਕਿ ਦੇਖ, ਉਹ ਵੀ ਤਾਂ ਬੱਚਾ ਹੈ, ਪਰ ਕਿੰਨਾ ਸਿੱਧਾ ਤੇ ਕਿੰਨਾ ਸਮਝਦਾਰ ਹੈ, ਕਦੇ ਆਪਣੇ ਮਾਂ-ਪਿਓ ਨੂੰ ਤੰਗ ਨਹੀਂ ਕਰਦਾ, ਜਦੋਂ ਕਿ ਉਸਦੇ ਪਾਪਾ ਉਸ ਨੂੰ ਸਾਰੀਆਂ ਸਹੂਲਤਾਂ ਦੇਣ ਦੀ ਸ਼ਮਤਾ ਵੀ ਰੱਖਦੇ ਨੇ। ਪਰ ਮੇਰੇ ਤੋਂ ਡਾਂਟ ਖਾ ਕੇ ਵੀ ਗੁਰਭੇਜ ਦੀਆਂ ਹਰਕਤਾਂ ਨਹੀਂ ਬਦਲਦੀਆਂ ਸੀ। ਮੇਰੇ ਜੇਠ ਤੇ ਜਠਾਣੀ ਦੀ ਮੌਤ ਦੇ ਬਾਅਦ ਮੈਂ ਬਹੁਤ ਪਰੇਸ਼ਾਨ ਸੀ। ਘਰ ਦੇ ਸਾਰੇ ਖਰਚਿਆਂ ਦਾ ਬੋਝ ਅਚਾਨਕ ਮੇਰੇ ਮੋਢਿਆਂ ਤੇ ਆ ਪਿਆ। ਘਰ ਵਾਲੇ ਦੇ ਹੱਥ ਵਿੱਚ ਤਾਂ ਕਦੇ ਪੈਸੇ ਟਿਕਦੇ ਹੀ ਨਹੀਂ ਸੀ। ਉਹ ਸਾਰਾ ਦਿਨ ਦੋਸਤਾਂ ਦੇ ਨਾਲ ਅਯਾਸ਼ੀਆਂ ਵਿੱਚ ਬਿਜੀ ਰਹਿੰਦਾ ਸੀ। ਮੈਨੂੰ ਸਮਝ ਨਹੀਂ ਆ ਰਿਹਾ ਸੀ ਕਿ ਆਉਣ ਵਾਲੇ ਦਿਨਾਂ ਵਿੱਚ ਘਰ ਕਿਵੇਂ ਚੱਲੇਗਾ, ਬੱਚਿਆਂ ਦੀ ਪੜ੍ਹਾਈ ਕਿਵੇਂ ਹੋਏਗੀ, ਖਾਣ ਪੀਣ ਦਾ ਬੰਦੋਬਸਤ ਕਿੱਥੋਂ ਹੋਏਗਾ। ਮੇਰੀ ਰਾਤ ਜਾਗਦੇ ਜਾਗਦੇ ਗੁਜ਼ਰਦੀ। ਦਿਨ ਵਿੱਚ ਦਿਲ ਵਿੱਚ ਇੱਕ ਅਣਜਾਣਾ ਜਿਹਾ ਡਰ ਬੈਠ ਗਿਆ ਸੀ। ਇਸ ਤਰ੍ਹਾਂ ਲੱਗਦਾ ਸੀ ਜਿਵੇਂ ਹਨੇਰੇ ਨੇ ਚਾਰੇ ਪਾਸਿਓਂ ਮੈਨੂੰ ਘੇਰ ਲਿਆ ਹੋਵੇ। ਰਾਜ ਦੀ ਹਾਲਤ ਉਸ ਵਕਤ ਬਹੁਤ ਖਰਾਬ ਸੀ। ਉਸ ਦੇ ਮੰਮੀ ਪਾਪਾ ਦੀ ਮੌਤ ਨੇ ਉਸ ਨੂੰ ਜਿਵੇਂ ਸਦਮੇ ਵਿੱਚ ਪਾ ਦਿੱਤਾ ਸੀ। ਨਾ ਉਸ ਸਮੇਂ ਉਹ ਕੁਝ ਖਾਂਦਾ ਪੀਂਦਾ ਸੀ ਤੇ ਨਾ ਹੀ ਕਿਸੇ ਨਾਲ ਗੱਲ ਕਰਦਾ ਸੀ। ਹਰ ਵਕਤ ਬੂਹਾ ਬੰਦ ਕਰਕੇ ਕਮਰੇ ਵਿੱਚ ਹੀ ਗੁੰਮਸੁੰਮ ਬੈਠਾ ਰਹਿੰਦਾ। ਮੈਨੂੰ ਉਸ ਦੀ ਹਾਲਤ ਤੇ ਤਰਸ ਆਉਂਦਾ ਸੀ। ਹਮੇਸ਼ਾ ਹੱਸਣ ਮੁਸਕਰਾਉਣ ਵਾਲਾ ਬੱਚਾ ਕਿਵੇਂ ਜ਼ਿੰਦਗੀ ਦੀਆਂ ਠੋਕਰਾਂ ਦੇ ਵਿੱਚ ਘਿਰ ਗਿਆ ਸੀ। ਮੇਰੇ ਬੱਚਿਆਂ ਦਾ ਪਾਪਾ ਉਹਨਾਂ ਦੇ ਸਿਰ ਤੇ ਸੀ। ਖਰਚੇ ਦੀ ਇੰਨੀ ਵੀ ਜ਼ਿਆਦਾ ਚਿੰਤਾ ਨਹੀਂ ਸੀ। ਇੱਕ ਨਾ ਇੱਕ ਦਿਨ ਉਹ ਸਮਝ ਹੀ ਜਾਂਦਾ ਕਿ ਉਸ ਨੂੰ ਆਪਣੇ ਬੱਚਿਆਂ ਦੀ ਜ਼ਿੰਮੇਵਾਰੀ ਉਠਾਉਣੀ ਹੈ। ਪਰ ਰਾਜ ਦਾ ਕੀ ਹੁੰਦਾ? ਉਸ ਦੇ ਸਿਰ ਤੇ ਤਾਂ ਪਿਓ ਦਾ ਸਾਇਆ ਹੀ ਉੱਠ ਗਿਆ ਸੀ। ਪਤਾ ਨਹੀਂ ਉਸ ਦੀ ਜ਼ਿੰਦਗੀ ਅੱਗੇ ਕਿਵੇਂ ਗੁਜ਼ਰੇਗੀ। ਮੇਰੇ ਤਾਂ ਬੱਚਿਆਂ ਦਾ ਪਿਓ ਖੁਦ ਉਹਨਾਂ ਦਾ ਖਰਚਾ ਉਠਾਉਣ ਤੋਂ ਪਰੇਸ਼ਾਨ ਸੀ, ਕਿੱਥੋਂ ਰਾਜ ਦੇ ਖਰਚੇ ਉਠਾਉਂਦਾ।
ਦਿਨ ਰਾਤ ਮੈਂ ਪਰੇਸ਼ਾਨ ਰਹਿਣ ਲੱਗੀ। ਰਾਜ ਅਜੇ ਆਪਣੇ ਸਦਮੇ ਤੋਂ ਸੰਭਲ ਵੀ ਨਹੀਂ ਸਕਿਆ ਸੀ ਕਿ ਇੱਕ ਦਿਨ ਅਚਾਨਕ ਦਰਵਾਜ਼ਾ ਖੜਕਿਆ। ਮੈਂ ਦਰਵਾਜ਼ਾ ਖੋਲ੍ਹਿਆ ਤਾਂ ਇੱਕ ਵਕੀਲ ਖੜ੍ਹਾ ਸੀ। ਉਹ ਕਮਰੇ ਦੇ ਅੰਦਰ ਆ ਗਿਆ ਤੇ ਸਿੱਧਾ ਬੈਠਕ ਵਿੱਚ ਜਾ ਕੇ ਬੈਠ ਗਿਆ। ਉਸਨੇ ਬੜੇ ਆਰਾਮ ਨਾਲ ਆਪਣੇ ਬੈਗ ਵਿੱਚੋਂ ਕੁਝ ਪੇਪਰ ਕੱਢੇ ਤੇ ਫਿਰ ਉਸਨੇ ਕਿਹਾ ਕਿ ਰਾਜ ਨੂੰ ਬੁਲਾ ਲਓ, ਮੈਂ ਰਾਜ ਨਾਲ ਕੋਈ ਜ਼ਰੂਰੀ ਗੱਲ ਕਰਨੀ ਹੈ। ਮੈਂ ਕਿਹਾ, ਤੁਸੀਂ ਮੇਰੇ ਨਾਲ ਗੱਲ ਕਰ ਲਓ, ਜੋ ਵੀ ਗੱਲ ਕਰਨੀ ਹੈ। ਰਾਜ ਇਸ ਵਕਤ ਬਹੁਤ ਪਰੇਸ਼ਾਨ ਹੈ। ਮੈਂ ਬੜੀ ਮੁਸ਼ਕਲ ਨਾਲ ਉਸ ਨੂੰ ਖਾਣਾ ਖਵਾ ਕੇ ਸਵਾਇਆ ਹੈ। ਵਕੀਲ ਨੇ ਦੁਖੀ ਹੋ ਕੇ ਸਿਰ ਹਿਲਾਇਆ ਤੇ ਕਹਿਣ ਲੱਗਾ, ਵਰਿੰਦਰ ਜੀ ਸੱਚ ਵਿੱਚ ਬਹੁਤ ਚੰਗੇ ਇਨਸਾਨ ਸੀ। ਵੈਸੇ ਮੈਂ ਵੀ ਤੁਹਾਨੂੰ ਦੱਸਣ ਹੀ ਆਇਆ ਹਾਂ ਕਿ ਵਰਿੰਦਰ ਜੀ ਨੇ ਆਪਣੀ ਜ਼ਿੰਦਗੀ ਵਿੱਚ ਕਈ ਥਾਵਾਂ ਤੇ ਇਨਵੈਸਟ ਕੀਤਾ ਸੀ। ਜ਼ਮੀਨ ਜਾਇਦਾਦ ਵੀ ਸੀ ਤੇ ਕੁਝ ਬਿਜ਼ਨਸ ਵਿੱਚ ਵੀ ਸ਼ੇਅਰ ਸੀ ਉਹਨਾਂ ਦੇ। ਉਹ ਸਾਰੇ ਪੇਪਰ ਉਸਨੇ ਮੇਰੇ ਸਾਹਮਣੇ ਰੱਖ ਦਿੱਤੇ। ਮੇਰਾ ਦਿਮਾਗ ਇਹ ਸਭ ਦੇਖ ਕੇ ਸੁੰਨ ਰਹਿ ਗਿਆ। ਮੈਂ ਹੈਰਾਨੀ ਨਾਲ ਵਕੀਲ ਨੂੰ ਦੇਖਦੀ ਰਹਿ ਗਈ। ਉਸਨੇ ਦੱਸਿਆ ਕਿ ਉਹਨਾਂ ਸਭ ਚੀਜ਼ਾਂ ਦਾ ਅਧਿਕਾਰੀ ਹੁਣ ਰਾਜ ਹੈ ਤੇ ਹਰ ਮਹੀਨੇ ਰਾਜ ਦੇ ਅਕਾਊਂਟ ਵਿੱਚ ਪੈਸੇ ਆਉਂਦੇ ਰਹਿਣਗੇ। ਇਹ ਘਰ ਵੀ ਕਾਨੂੰਨੀ ਰੂਪ ਤੇ ਰਾਜ ਦੇ ਨਾਮ ਤੇ ਹੀ ਹੈ। ਉਹ ਜਿਸ ਨੂੰ ਚਾਹੇ ਇਸ ਘਰ ਵਿੱਚ ਰੱਖ ਸਕਦਾ ਹੈ। ਹੁਣ ਮੈਨੂੰ ਇਜਾਜ਼ਤ ਦਿਓ। ਰਾਜ ਜਿਵੇਂ ਹੀ ਸਦਮੇ ਵਿੱਚੋਂ ਬਾਹਰ ਆਏਗਾ, ਉਸ ਨੂੰ ਕਹਿਣਾ ਕਿ ਆਫਿਸ ਮੇਰੇ ਕੋਲ ਆਏ ਤੇ ਕੁਝ ਪੇਪਰਸ ਤੇ ਸਾਈਨ ਕਰ ਦੇਵੇ, ਜਿਸ ਦੇ ਬਾਅਦ ਉਸ ਦੇ ਆਪਣੇ ਅਕਾਊਂਟ ਵਿੱਚ ਪੈਸਾ ਆਉਣਾ ਸ਼ੁਰੂ ਹੋ ਜਾਏਗਾ। ਮੈਨੂੰ ਲੱਗਿਆ ਜਿਵੇਂ ਮੇਰੀਆਂ ਸਾਰੀਆਂ ਮੁਸ਼ਕਲਾਂ ਆਸਾਨ ਹੋ ਗਈਆਂ ਨੇ। ਰਾਜ ਨੂੰ ਬਹਿਲਾਉਣਾ ਫੁਸਲਾਉਣਾ ਇੰਨਾ ਵੀ ਮੁਸ਼ਕਲ ਨਹੀਂ ਸੀ ਮੇਰੇ ਲਈ। ਮੇਰੇ ਬੱਚਿਆਂ ਦਾ ਭਵਿੱਖ ਸਵਰ ਗਿਆ ਸੀ। ਉਸ ਦਿਨ ਦੇ ਬਾਅਦ ਮੇਰਾ ਵਿਹਾਰ ਰਾਜ ਦੇ ਨਾਲ ਬਦਲਣ ਲੱਗਿਆ। ਮੈਂ ਜੋ ਪਹਿਲਾਂ ਉਸ ਦੇ ਨਾਲ ਹਮਦਰਦੀ ਕਰਦੀ ਰਹੀ ਤੇ ਬਾਅਦ ਵਿੱਚ ਚਿੜਨ ਲੱਗੀ ਸੀ, ਹੁਣ ਮੈਂ ਉਸ ਨੂੰ ਖੁਸ਼ ਕਰਨ ਦੇ ਲਈ ਕਈ ਗੱਲਾਂ ਸ਼ੁਰੂ ਕਰ ਦਿੱਤੀਆਂ। ਪਹਿਲਾਂ ਮੈਂ ਉਸ ਨੂੰ ਸਹਿਣ ਨਹੀਂ ਕਰ ਸਕਦੀ ਸੀ, ਪਰ ਹੁਣ ਮੈਂ ਉਸ ਦੀਆਂ ਤਾਰੀਫਾਂ ਕਰਨ ਲੱਗੀ। ਕਦੇ ਉਸ ਦੇ ਕੱਪੜਿਆਂ ਦੀ ਤਾਰੀਫ ਕਰਦੀ ਤੇ ਕਦੇ ਖਾਣੇ ਵਿੱਚ ਉਸ ਦੀ ਪਸੰਦ ਦੀ ਸਬਜ਼ੀ ਬਣਾਉਂਦੀ। ਉਸ ਨੂੰ ਅਹਿਸਾਸ ਦਿਵਾਉਂਦੀ ਕਿ ਘਰ ਵਿੱਚ ਉਸ ਦਾ ਕੀ ਸਥਾਨ ਹੈ। ਮੇਰਾ ਧਿਆਨ ਪਾਉਂਦੇ ਹੀ ਉਹ ਵੀ ਸਦਮੇ ਚੋਂ ਬਾਹਰ ਆਉਣ ਲੱਗਿਆ। ਸੱਚ ਤਾਂ ਇਹ ਸੀ ਕਿ ਹੁਣ ਉਹ ਸਾਡੇ ਸਾਡਾ ਸਹਾਰਾ ਸੀ। ਮੈਂ ਸੋਚਿਆ ਕਿ ਜੇ ਮੈਂ ਉਸ ਨੂੰ ਖੁਸ਼ ਰੱਖਾਂਗੀ ਤਾਂ ਉਹ ਵੀ ਖੁਸ਼ੀ-ਖੁਸ਼ੀ ਮੇਰੇ ਹੱਥ ਵਿੱਚ ਪੈਸਾ ਰੱਖਦਾ ਰਹੇਗਾ। ਇਸ ਨਾਲ ਸਾਡਾ ਘਰ ਚੱਲੇਗਾ। ਰਾਜ ਮੇਰੇ ਹੱਥ 'ਤੇ ਪੈਸਾ ਰੱਖਣ ਲੱਗਿਆ। ਰਾਜ ਦੇ ਪੈਸਿਆਂ ਨਾਲ ਬੱਚਿਆਂ ਦੀ ਪੜ੍ਹਾਈ ਵੀ ਵਧੀਆ ਚੱਲ ਰਹੀ ਸੀ। ਸਕੂਲ ਦੀ ਫੀਸ ਸਮੇਂ 'ਤੇ ਜਮ੍ਹਾਂ ਹੋਣ ਲੱਗੀ, ਘਰ ਦੇ ਬਿੱਲ ਸਮੇਂ 'ਤੇ ਜਮ੍ਹਾਂ ਹੋਣ ਲੱਗੇ, ਰਾਸ਼ਨ ਵੀ ਵਧੀਆ ਆਉਣ ਲੱਗਿਆ। ਪਹਿਲਾਂ ਕਦੇ-ਕਦੇ ਹਫ਼ਤੇ ਦੇ ਆਖਰ ਵਿੱਚ ਘਰ ਵਿੱਚ ਆਟਾ ਘੱਟ ਹੋ ਜਾਂਦਾ ਸੀ, ਪਰ ਹੁਣ ਇਸ ਤਰ੍ਹਾਂ ਨਹੀਂ ਹੁੰਦਾ ਸੀ। ਬੱਚੇ ਵੀ ਖੁਸ਼ ਸੀ, ਉਹਨਾਂ ਨੂੰ ਜੇਬ ਖਰਚ ਮਿਲਣ ਲੱਗਿਆ ਸੀ।
ਰੀਤੂ ਦੇ ਲਈ ਮੈਂ ਬਹੁਤ ਸਾਰੇ ਨਵੇਂ ਕੱਪੜੇ ਖਰੀਦ ਕੇ ਲੈ ਕੇ ਆਈ ਤੇ ਗੁਰਭੇਜ ਦੀਆਂ ਇੱਛਾਵਾਂ ਵੀ ਕੁਝ ਹੱਦ ਤੱਕ ਪੂਰੀਆਂ ਹੋਣ ਲੱਗੀਆਂ। ਪਰ ਦਿਲ ਦੇ ਕਿਸੇ ਕੋਨੇ ਵਿੱਚ ਮੈਨੂੰ ਇਹ ਸਭ ਬੁਰਾ ਵੀ ਲੱਗਦਾ ਸੀ। ਜਦੋਂ ਵੀ ਮੈਨੂੰ ਪੈਸਿਆਂ ਦੀ ਜ਼ਰੂਰਤ ਹੁੰਦੀ ਤਾਂ ਮੈਨੂੰ ਰਾਜ ਦੇ ਸਾਹਮਣੇ ਹੱਥ ਕਰਨੇ ਪੈਂਦੇ ਸੀ। ਇਹ ਗੱਲ ਹੁਣ ਮੇਰੇ ਮਨ ਨੂੰ ਠੇਸ ਪਹੁੰਚਾਉਂਦੀ ਸੀ। ਮੈਨੂੰ ਆਸਾਨੀ ਨਾਲ ਸਭ ਕੁਝ ਮਿਲ ਰਿਹਾ ਸੀ ਨਾ, ਇਸ ਲਈ ਮੈਨੂੰ ਚੀਜ਼ਾਂ ਦੀ ਕਦਰ ਨਾ ਰਹੀ। ਮੈਂ ਕਈ ਵਾਰ ਸੋਚਿਆ ਕਿ ਜੋ ਮੇਰਾ ਘਰ ਵਾਲਾ ਆਪਣੀ ਕਮਾਈ ਨੂੰ ਫਾਲਤੂ ਖਰਚ ਨਾ ਕਰਦਾ ਤਾਂ ਸ਼ਾਇਦ ਮੈਨੂੰ ਇਸ ਹਾਲਤ ਵਿੱਚ ਨਾ ਆਉਣਾ ਪੈਂਦਾ, ਪਰ ਉਹ ਆਪਣੀਆਂ ਆਦਤਾਂ ਤੋਂ ਬਾਜ਼ ਨਹੀਂ ਆਉਂਦਾ ਸੀ। ਉਸ ਦਾ ਹਰ ਦਿਨ ਦੋਸਤਾਂ ਦੇ ਨਾਲ ਪਾਰਟੀਆਂ ਵਿੱਚ ਹੀ ਬੀਤਦਾ। ਘਰ ਨਾਲ ਜਿਵੇਂ ਉਸ ਦਾ ਕੋਈ ਮਤਲਬ ਹੀ ਨਹੀਂ ਸੀ। ਮੈਂ ਮਜਬੂਰ ਹੋ ਕੇ ਵਾਰ-ਵਾਰ ਰਾਜ ਦੇ ਕੋਲ ਜਾਂਦੀ ਤੇ ਉਹ ਬਿਨਾਂ ਕੁਝ ਕਹੇ ਪੈਸੇ ਮੇਰੇ ਹੱਥ ਤੇ ਰੱਖ ਦਿੰਦਾ ਸੀ। ਸ਼ੁਰੂ ਵਿੱਚ ਤਾਂ ਮੈਨੂੰ ਲੱਗਦਾ ਸੀ ਕਿ ਕਿੰਨੀ ਵੱਡੀ ਚੀਜ਼ ਹੈ ਪੈਸਾ, ਪਰ ਹੌਲੀ-ਹੌਲੀ ਮੈਨੂੰ ਆਪਣੀ ਔਕਾਤ ਦਾ ਅਹਿਸਾਸ ਹੋਣ ਲੱਗਿਆ। ਹਰ ਚੀਜ਼ ਦੇ ਲਈ ਰਾਜ ਤੇ ਨਿਰਭਰ ਹੋਣਾ ਮੈਨੂੰ ਅੰਦਰੋਂ ਅੰਦਰ ਖਾਏ ਜਾ ਰਿਹਾ ਸੀ। ਰਾਜ ਨੇ ਕਦੇ ਮੇਰੇ ਤੋਂ ਹਿਸਾਬ ਨਹੀਂ ਮੰਗਿਆ ਸੀ। ਉਸਨੇ ਕਦੇ ਇਹ ਨਹੀਂ ਪੁੱਛਿਆ ਸੀ ਕਿ ਮੈਂ ਪੈਸਿਆਂ ਦਾ ਕੀ ਕਰਦੀ ਹਾਂ। ਉਹ ਬਸ ਚੁੱਪਚਾਪ ਚੈੱਕ ਸਾਈਨ ਕਰ ਦਿੰਦਾ ਤੇ ਉਸਦੇ ਇਸ ਵਿਹਾਰ ਨੇ ਮੈਨੂੰ ਸੰਤੁਸ਼ਟ ਕਰ ਰੱਖਿਆ ਸੀ। ਮੈਂ ਆਪਣੇ ਦਿਲ ਨੂੰ ਬਹਿਲਾ ਕੇ ਬਹਿਲਾ ਲਿਆ ਕਿ ਚਲੋ, ਉਹ ਜੇ ਖੁਸ਼ੀ-ਖੁਸ਼ੀ ਪੈਸੇ ਦੇ ਰਿਹਾ ਹੈ ਤਾਂ ਮੈਨੂੰ ਕੀ ਪ੍ਰੋਬਲਮ ਹੈ। ਮੈਂ ਕਈ ਵਾਰ ਜ਼ਿਆਦਾ ਪੈਸੇ ਲਿਖਵਾ ਕੇ ਰੱਖ ਲੈਂਦੀ ਤੇ ਆਪਣੀ ਬਚਤ ਕਰਨੀ ਸ਼ੁਰੂ ਕਰ ਦਿੰਦੀ। ਦਿਲ ਵਿੱਚ ਸੋਚਦੀ ਕਿ ਇੱਕ ਦਿਨ ਇਹ ਜਮ੍ਹਾਂ ਕੀਤੇ ਹੋਏ ਪੈਸੇ ਮੇਰੇ ਕਿਸੇ ਕੰਮ ਆਉਣਗੇ। ਪਰ ਅੱਜ ਅੱਜ ਜਦੋਂ ਉਸਨੇ ਪਹਿਲੀ ਵਾਰ ਦਸ ਹਜ਼ਾਰ ਦੇ ਬਾਰੇ ਮੇਰੇ ਤੋਂ ਪੁੱਛਿਆ ਤਾਂ ਮੇਰੇ ਅੰਦਰ ਡਰ ਦੀ ਇੱਕ ਲਹਿਰ ਦੌੜ ਗਈ। ਮੈਨੂੰ ਲੱਗਿਆ ਜਿਵੇਂ ਮੇਰਾ ਰਾਜ਼ ਖੁੱਲ੍ਹ ਗਿਆ ਹੈ। ਮੈਂ ਤਾਂ ਇਹ ਸੋਚ ਰੱਖਿਆ ਸੀ ਕਿ ਉਹ ਹਮੇਸ਼ਾ ਦੀ ਤਰ੍ਹਾਂ ਚੁੱਪਚਾਪ ਚੈੱਕ ਸਾਈਨ ਕਰ ਦੇਵੇਗਾ, ਪਰ ਅੱਜ ਉਸਨੇ ਮੇਰੇ ਤੋਂ ਇਹ ਸਭ ਪੁੱਛ ਲਿਆ, ਮੇਰੇ ਨਾਲ ਇਹ ਸਵਾਲ ਕੀਤਾ। ਮੈਨੂੰ ਅਚਾਨਕ ਇਹ ਅਹਿਸਾਸ ਹੋਇਆ ਕਿ ਸ਼ਾਇਦ ਉਹ ਸਾਡੇ ਤੇ ਸਾਡੇ ਘਰ ਦੇ ਖਰਚੇ ਉਠਾ ਉਠਾ ਕੇ ਤੰਗ ਆ ਗਿਆ ਹੈ। ਮੈਂ ਪਹਿਲੀ ਵਾਰ ਉਸਦੇ ਚਿਹਰੇ ਤੇ ਕਠੋਰਤਾ ਮਹਿਸੂਸ ਕੀਤੀ ਸੀ। ਉਹ ਜਿੰਨਾ ਮਰਜ਼ੀ ਪਿਆਰ ਨਾਲ ਗੱਲ ਕਰ ਰਿਹਾ ਸੀ, ਪਰ ਉਸਦੇ ਸਵਾਲ ਨੇ ਮੇਰੇ ਦਿਲ ਨੂੰ ਬੇਚੈਨ ਕਰ ਦਿੱਤਾ। ਮੈਂ ਫੈਸਲਾ ਕਰ ਲਿਆ ਕਿ ਹੁਣ ਮੈਨੂੰ ਕੁਝ ਸੋਚਣਾ ਪਏਗਾ। ਮੈਂ ਆਪਣੇ ਦਿਲ ਵਿੱਚ ਫੈਸਲਾ ਕੀਤਾ ਕਿ ਮੈਂ ਰਾਜ ਨੂੰ ਜ਼ਿਆਦਾ ਸਮੇਂ ਤੱਕ ਕਾਬੂ ਵਿੱਚ ਨਹੀਂ ਰੱਖ ਸਕਦੀ। ਉਹ ਹੁਣ ਜਵਾਨ ਹੋ ਰਿਹਾ ਹੈ ਤੇ ਆਪਣੇ ਫੈਸਲੇ ਖੁਦ ਕਰਨ ਦੀ ਸਮਝ ਰੱਖਦਾ ਹੈ। ਜੇ ਕੱਲ੍ਹ ਨੂੰ ਉਸਨੇ ਮੇਰਾ ਹੱਥ ਝਟਕ ਦਿੱਤਾ ਤਾਂ ਮੇਰੇ ਤੇ ਮੇਰੇ ਬੱਚੇ ਕਿੱਥੇ ਜਾਣਗੇ, ਅਸੀਂ ਕਿੱਥੇ ਜਾਵਾਂਗੇ? ਇਹੀ ਸੋਚਦੇ ਸੋਚਦੇ ਮੈਨੂੰ ਉਸ ਦਾ ਬੰਦੋਬਸਤ ਕਰਨ ਦਾ ਖਿਆਲ ਆਇਆ।
ਜੇ ਮੈਂ ਉਸ 'ਤੇ ਹਮੇਸ਼ਾ ਦੇ ਲਈ ਹਾਵੀ ਰਹਿਣਾ ਚਾਹੁੰਦੀ ਹਾਂ ਤਾਂ ਮੈਨੂੰ ਕੁਝ ਇਹੋ ਜਿਹਾ ਕਰਨਾ ਪਏਗਾ ਕਿ ਉਹ ਕਦੇ ਮੇਰੇ ਤੋਂ ਅਲੱਗ ਨਾ ਹੋ ਸਕੇ। ਮੇਰੇ ਦਿਮਾਗ ਵਿੱਚ ਕਈ ਪਲਾਨ ਆਉਣ ਲੱਗੇ। ਕਦੇ ਸੋਚਦੀ ਕਿ ਉਸ ਨੂੰ ਵਿਆਹ ਦੇ ਲਈ ਮਜਬੂਰ ਕਰ ਦਿਆਂ, ਕਦੇ ਖਿਆਲ ਆਉਂਦਾ ਕਿ ਬੱਚਿਆਂ ਦੇ ਨਾਲ ਉਸ ਦੀ ਹਮਦਰਦੀ ਨੂੰ ਹੋਰ ਵਧਾ ਦਿਆਂ। ਰਾਜ ਦੇ ਕੋਲ ਪੈਸਿਆਂ ਦੀ ਕਮੀ ਨਹੀਂ ਸੀ। ਵਕੀਲ ਨੇ ਦੱਸਿਆ ਸੀ ਕਿ ਕਈ ਜਗ੍ਹਾ ਤੋਂ ਹਰ ਮਹੀਨੇ ਉਸ ਨੂੰ ਲੱਖਾਂ ਰੁਪਏ ਉਸ ਦੇ ਅਕਾਊਂਟ ਵਿੱਚ ਆਉਂਦੇ ਨੇ। ਇਹੋ ਜਿਹੀ ਧਨ ਦੌਲਤ ਨੂੰ ਦੇਖ ਕੇ ਮੇਰਾ ਦਿਲ ਹੋਰ ਵੀ ਬੇਚੈਨ ਹੋ ਗਿਆ। ਮੈਂ ਮਹਿਸੂਸ ਕੀਤਾ ਕਿ ਮੇਰੀ ਜ਼ਿੰਦਗੀ ਦੀ ਸਾਰੀ ਆਸਾਨੀ ਇਸ ਮੁੰਡੇ ਨਾਲ ਜੁੜੀ ਹੈ, ਪਰ ਸੱਚ ਇਹ ਸੀ ਕਿ ਉਹ ਹੁਣ ਸਵਾਲ ਕਰਨ ਲੱਗਿਆ ਸੀ, ਹਿਸਾਬ ਮੰਗਣ ਲੱਗਿਆ ਸੀ। ਇਸ ਦਾ ਮਤਲਬ ਇਹ ਸੀ ਕਿ ਉਹ ਹੌਲੀ-ਹੌਲੀ ਆਤਮ ਨਿਰਭਰ ਹੁੰਦਾ ਜਾ ਰਿਹਾ ਸੀ। ਮੇਰੇ ਤੋਂ ਇਹ ਸਭ ਸਹਿਣ ਨਹੀਂ ਹੋ ਰਿਹਾ ਸੀ। ਮੈਂ ਚਾਹੁੰਦੀ ਸੀ ਕਿ ਉਹ ਹਮੇਸ਼ਾ ਮੇਰੇ ਕਾਬੂ ਵਿੱਚ ਰਹੇ, ਬੱਚਿਆਂ ਦੀ ਤਰ੍ਹਾਂ ਮੇਰੀ ਹਰ ਗੱਲ ਤੇ ਬਸ ਸਿਰ ਹਿਲਾ ਦੇਵੇ। ਉਸ ਰਾਤ ਮੈਂ ਦੇਰ ਤੱਕ ਜਾਗਦੀ ਰਹੀ, ਵਾਰ-ਵਾਰ ਸੋਚਦੀ ਰਹੀ ਕਿ ਆਖਰ ਮੈਂ ਕਰਾਂ ਤਾਂ ਕੀ ਕਰਾਂ। ਦਿਲ ਵਿੱਚ ਇੱਕ ਹੋਰ ਡਰ ਸੀ ਕਿ ਕਿਤੇ ਉਹ ਗੱਲ ਕੱਲ੍ਹ ਨੂੰ ਹਿਸਾਬ ਲੈਣਾ ਸ਼ੁਰੂ ਨਾ ਕਰ ਦੇਵੇ, ਤੇ ਦੂਜੇ ਪਾਸੇ ਲਾਲਚ ਵੀ ਸੀ ਕਿ ਮੈਂ ਉਸ ਦੀ ਧਨ ਦੌਲਤ 'ਤੇ ਕਬਜ਼ਾ ਕਰ ਲਵਾਂ। ਬੱਚਿਆਂ ਨੂੰ ਨੀਂਦ ਆ ਗਈ, ਪਰ ਮੇਰੀਆਂ ਅੱਖਾਂ ਤੋਂ ਨੀਂਦ ਕੋਹਾਂ ਦੂਰ ਸੀ। ਕਦੇ ਸੋਚਦੀ ਕਿ ਜੇ ਉਹ ਸਾਨੂੰ ਛੱਡ ਕੇ ਅਲੱਗ ਹੋ ਗਿਆ ਤਾਂ ਮੇਰਾ ਕੀ ਹੋਏਗਾ। ਕਦੇ ਵਿਚਾਰ ਆਉਂਦਾ ਕਿ ਜੇ ਮੈਂ ਕੋਈ ਖਾਸ ਕਦਮ ਨਾ ਉਠਾਇਆ ਤਾਂ ਆਉਣ ਵਾਲੇ ਸਮੇਂ ਵਿੱਚ ਸਾਡੇ ਹਾਲਾਤ ਖਰਾਬ ਹੋ ਜਾਣਗੇ। ਇਸ ਤਰ੍ਹਾਂ ਮੈਂ ਆਪਣੇ ਦਿਲ ਨੂੰ ਸਮਝਾਇਆ ਕਿ ਮੈਨੂੰ ਆਪਣੇ ਤੇ ਆਪਣੇ ਬੱਚਿਆਂ ਦੇ ਭਵਿੱਖ ਨੂੰ ਬਚਾਉਣ ਦੇ ਲਈ ਫੈਸਲਾ ਜਲਦੀ ਕਰਨਾ ਪਏਗਾ। ਰਾਜ ਨੂੰ ਕਾਬੂ ਵਿੱਚ ਰੱਖਣ ਦੇ ਲਈ ਮੈਂ ਜੋ ਵੀ ਕਰ ਸਕਾਂਗੀ ਕਰਾਂਗੀ। ਉਹ ਸਾਡਾ ਸਹਾਰਾ ਹੈ, ਪਰ ਜੇ ਉਹ ਸਵਾਲ ਪੁੱਛਣ ਲੱਗਿਆ ਹੈ ਤਾਂ ਜਲਦੀ ਹੀ ਇਹ ਸਹਾਰਾ ਵੀ ਸਾਡੇ ਤੋਂ ਖਤਮ ਹੋ ਜਾਏਗਾ। ਮੈਂ ਇਸ ਤਰ੍ਹਾਂ ਕਦੇ ਨਹੀਂ ਹੋਣ ਦਿਆਂਗੀ। ਫਿਰ ਅਚਾਨਕ ਮੇਰੇ ਦਿਮਾਗ ਵਿੱਚ ਇੱਕ ਖਤਰਨਾਕ ਪਲਾਨ ਆਉਣ ਲੱਗਿਆ। ਮੈਂ ਉਸ ਨੂੰ ਜਾਨ ਤੋਂ ਮਾਰਨ ਦਾ ਫੈਸਲਾ ਕਰ ਲਿਆ। ਲਾਲਚ ਬਹੁਤ ਬੁਰੀ ਬਲਾ ਹੈ ਤੇ ਮੈਂ ਆਪਣੇ ਲਾਲਚ ਦੇ ਜਾਲ ਵਿੱਚ ਖੁਦ ਹੀ ਫਸਦੀ ਜਾ ਰਹੀ ਸੀ, ਤੇ ਮੈਨੂੰ ਇਸ ਗੱਲ ਦਾ ਅੰਦਾਜ਼ਾ ਵੀ ਨਹੀਂ ਸੀ ਕਿ ਜੋ ਮੈਂ ਸੋਚਿਆ ਰਾਜ ਆਪਣੇ ਪਾਪਾ ਦੀ ਜਾਇਦਾਦ 'ਤੇ ਨਾਗ ਬਣ ਕੇ ਬੈਠਾ ਹੋਇਆ ਹੈ ਤੇ ਇਸ ਨਾਗ ਨੂੰ ਆਪਣੇ ਰਸਤੇ ਤੋਂ ਹਟਾਉਣਾ ਜ਼ਰੂਰੀ ਹੈ। ਇਹੀ ਸੋਚਦੇ ਹੋਏ ਮੈਂ ਉਸ ਨੂੰ ਮਾਰਨ ਦੇ ਅਲੱਗ-ਅਲੱਗ ਪਲਾਨ ਬਣਾਉਣ ਲੱਗੀ। ਕਦੇ ਸੋਚਦੀ ਕਿ ਜ਼ਹਿਰ ਦੇ ਦਿਆਂ, ਕਦੇ ਵਿਚਾਰ ਆਉਂਦਾ ਕਿ ਬਾਹਰ ਭੇਜ ਕੇ ਕਿਸੇ ਤੋਂ ਅਟੈਕ ਕਰਵਾ ਦਿਆਂ, ਪਰ ਅੰਤ ਵਿੱਚ ਮੈਨੂੰ ਇਹ ਤਰੀਕਾ ਸਭ ਤੋਂ ਵਧੀਆ ਲੱਗਿਆ ਕਿ ਮੈਂ ਉਸ ਨੂੰ ਕਮਰੇ ਵਿੱਚ ਸੜਦਾ ਹੀ ਛੱਡ ਦਿਆਂ ਤਾਂ ਕਿ ਕਿਸੇ ਨੂੰ ਵੀ ਸ਼ੱਕ ਨਾ ਹੋਵੇ ਤੇ ਮੈਂ ਸਾਫ਼ ਬਚ ਜਾਊਂਗੀ।
ਕਈ ਦਿਨਾਂ ਤੱਕ ਮੈਂ ਆਪਣੇ ਦਿਮਾਗ ਵਿੱਚ ਇਹ ਪਲਾਨ ਸੋਚਦੀ ਰਹੀ। ਬੱਚਿਆਂ ਨੂੰ ਕੁਝ ਸ਼ੱਕ ਨਾ ਹੋਵੇ, ਇਸ ਲਈ ਮੈਂ ਉਹਨਾਂ ਦੇ ਸਾਹਮਣੇ ਬਿਲਕੁਲ ਨਾਰਮਲ ਰਹੀ। ਦਿਲ ਹੀ ਦਿਲ ਵਿੱਚ ਫੈਸਲਾ ਕਰ ਲਿਆ ਕਿ ਹੁਣ ਬਸ ਇੱਕ ਮੌਕਾ ਚਾਹੀਦਾ ਹੈ ਤੇ ਫਿਰ ਸਭ ਕੁਝ ਖਤਮ ਹੋ ਜਾਏਗਾ। ਇੱਕ ਦਿਨ ਰਾਤ ਨੂੰ ਜਦੋਂ ਉਹ ਆਪਣੇ ਕਮਰੇ ਵਿੱਚ ਗੂੜ੍ਹੀ ਨੀਂਦ ਵਿੱਚ ਸੁੱਤਾ ਹੋਇਆ ਸੀ ਤਾਂ ਮੈਂ ਚੰਗਾ ਮੌਕਾ ਦੇਖਿਆ ਤੇ ਮੈਂ ਪੈਟਰੋਲ ਦੀ ਬੋਤਲ ਕੱਢੀ ਤੇ ਉਸ ਦੇ ਬੈੱਡ ਦੇ ਚਾਰੇ ਪਾਸੇ ਛਿੜਕ ਦਿੱਤੀ। ਫਿਰ ਮੈਂ ਇੱਕ ਮੋਮਬੱਤੀ ਜਗਾ ਕੇ ਉੱਥੇ ਰੱਖ ਦਿੱਤੀ। ਮੋਮਬੱਤੀ ਇਹੋ ਜਿਹੀ ਜਗ੍ਹਾ ਤੇ ਰੱਖੀ ਕਿ ਕੁਝ ਦੇਰ ਬਾਅਦ ਖੁਦ ਹੀ ਬੈੱਡ ਦੇ ਕੋਲ ਡਿੱਗ ਜਾਏ ਤੇ ਸਾਰਾ ਕਮਰਾ ਅੱਗ ਦੀ ਲਪੇਟ ਵਿੱਚ ਆ ਜਾਏ। ਮੈਂ ਦਰਵਾਜ਼ੇ ਤੇ ਜਾ ਕੇ ਕੁੰਡੀ ਲਗਾ ਦਿੱਤੀ ਤੇ ਕਮਰਾ ਲੌਕ ਕਰ ਦਿੱਤਾ ਤਾਂ ਕਿ ਉਹ ਬਾਹਰ ਨਾ ਨਿਕਲ ਸਕੇ। ਮੇਰਾ ਦਿਲ ਜ਼ੋਰ-ਜ਼ੋਰ ਨਾਲ ਧੜਕ ਰਿਹਾ ਸੀ, ਪਰ ਮੈਂ ਆਪਣੇ ਇਰਾਦੇ ਤੇ ਡਟੀ ਰਹੀ। ਮੈਂ ਜਾਣਦੀ ਸੀ ਕਿ ਇਹੀ ਸਮਾਂ ਹੈ ਤੇ ਹੁਣ ਮੇਰਾ ਰਸਤਾ ਸਾਫ਼ ਹੋ ਜਾਏਗਾ। ਥੋੜ੍ਹੀ ਦੇਰ ਬਾਅਦ ਕਮਰੇ ਵਿੱਚ ਧੂੰਆਂ ਹੋਣ ਲੱਗਿਆ, ਫਿਰ ਅੱਗ ਭੜਕਣ ਲੱਗੀ ਤੇ ਅੰਦਰੋਂ ਚੀਕਾਂ ਮਾਰਨ ਦੀ ਆਵਾਜ਼ ਆਉਣ ਲੱਗੀ। ਮੈਂ ਦਰਵਾਜ਼ੇ ਦੇ ਕੋਲ ਖੜ੍ਹੀ ਹੋ ਕੇ ਸੁਣਦੀ ਰਹੀ। ਹਰ ਚੀਕ ਤੇ ਮੇਰੇ ਦਿਲ ਨੂੰ ਸਕੂਨ ਮਿਲਦਾ ਰਿਹਾ। ਮੈਂ ਆਪਣੇ ਆਪ ਨੂੰ ਵਿਸ਼ਵਾਸ ਦਿਵਾਇਆ ਕਿ ਹੁਣ ਬਸ ਥੋੜ੍ਹੀ ਦੇਰ ਦੀ ਗੱਲ ਹੈ, ਫਿਰ ਇਹ ਬੋਝ ਮੇਰੇ ਸਿਰ ਤੋਂ ਉਤਰ ਜਾਏਗਾ। ਮੈਂ ਹਮਦਰਦੀ ਜਤਾਉਣ ਦਾ ਡਰਾਮਾ ਕੀਤਾ ਤੇ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ ਕਿ ਘਰ ਵਿੱਚ ਅੱਗ ਲੱਗ ਗਈ, ਘਰ ਵਿੱਚ ਅੱਗ ਲੱਗ ਗਈ। ਪਰ ਦਿਲ ਹੀ ਦਿਲ ਵਿੱਚ ਮੈਂ ਖੁਸ਼ ਹੋ ਰਹੀ ਸੀ ਕਿ ਹੁਣ ਮੇਰੀ ਸਭ ਤੋਂ ਵੱਡੀ ਪਰੇਸ਼ਾਨੀ ਖਤਮ ਹੋਣ ਵਾਲੀ ਹੈ। ਮੈਂ ਜਾਣਦੀ ਸੀ ਕਿ ਹੁਣ ਤੱਕ ਉਹ ਸੜ ਚੁੱਕਿਆ ਹੋਏਗਾ, ਇਸ ਲਈ ਮੈਂ ਹੌਲੀ ਜਿਹੇ ਬਾਹਰੋਂ ਕੁੰਡੀ ਖੋਲ੍ਹ ਦਿੱਤੀ ਤਾਂ ਕਿ ਕੋਈ ਸ਼ੱਕ ਨਾ ਕਰੇ, ਇਹ ਲੱਗੇ ਕਿ ਮੈਂ ਦਰਵਾਜ਼ਾ ਬਚਾਉਣ ਦੇ ਲਈ ਖੋਲ੍ਹਿਆ ਸੀ। ਕੁਝ ਵਕਤ ਦੇ ਬਾਅਦ ਅੰਦਰੋਂ ਚੀਕਾਂ ਦੀ ਆਵਾਜ਼ ਆਉਣੀ ਬੰਦ ਹੋ ਗਈ ਤੇ ਮੈਂ ਚੈਨ ਦਾ ਸਾਹ ਲਿਆ। ਮੈਂ ਸੋਚਿਆ ਕਿ ਸਭ ਖਤਮ ਹੋ ਗਿਆ, ਪਰ ਅਗਲੇ ਹੀ ਪਲ ਮੇਰਾ ਖੂਨ ਸੁੱਕ ਗਿਆ। ਸਾਹਮਣੇ ਦੇ ਕਮਰੇ ਵਿੱਚੋਂ ਰਾਜ ਬਾਹਰ ਨਿਕਲ ਰਿਹਾ ਸੀ। ਉਸਦੇ ਕੱਪੜੇ ਬਿਲਕੁਲ ਸਾਫ਼ ਸੀ ਤੇ ਉਹ ਬਿਲਕੁਲ ਸਹੀ ਸਲਾਮਤ ਖੜ੍ਹਾ ਸੀ। ਉਸ ਨੂੰ ਦੇਖ ਕੇ ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ, ਮੇਰੀ ਜਾਨ ਹੀ ਨਿਕਲ ਗਈ। ਮੈਂ ਕੰਬਣ ਲੱਗ ਗਈ ਕਿ ਜੇ ਇਹ ਰਾਜ ਇੱਥੇ ਹੈ ਤਾਂ ਫਿਰ ਅੰਦਰ ਕੌਣ ਸੜ ਰਿਹਾ ਹੈ। ਮੈਂ ਪਾਗਲਾਂ ਦੀ ਤਰ੍ਹਾਂ ਦਰਵਾਜ਼ਾ ਖੜਕਾਉਣ ਲੱਗੀ। ਫਿਰ ਕੋ ਲੋਕ ਫਿਰ ਲੌਕ ਖੋਲ੍ਹ ਕੇ ਅੰਦਰ ਗਈ। ਕਮਰਾ ਧੂੰਏਂ ਤੇ ਅੱਗ ਦੇ ਨਾਲ ਭਰਿਆ ਹੋਇਆ ਸੀ। ਮੈਂ ਬੈੱਡ ਦੇ ਕੋਲ ਦੇਖਿਆ ਤਾਂ ਮੇਰੇ ਹੋਸ਼ ਉੱਡ ਗਏ। ਉਹ ਮੇਰਾ ਆਪਣਾ ਬੇਟਾ ਗੁਰਭੇਜ ਸੀ, ਜੋ ਰਾਜ ਦੇ ਕਮਰੇ ਵਿੱਚ ਅੱਜ ਸੌਂ ਗਿਆ ਸੀ। ਉਸ ਦਾ ਸਰੀਰ ਅੱਗ ਨਾਲ ਝੁਲਸ ਚੁੱਕਿਆ ਸੀ ਤੇ ਉਹ ਹੁਣ ਸਾਹ ਨਹੀਂ ਲੈ ਰਿਹਾ ਸੀ। ਮੇਰਾ ਦਿਲ ਦਹਿਲ ਗਿਆ, ਮੇਰੀਆਂ ਚੀਕਾਂ ਨਿਕਲ ਗਈਆਂ। ਮੈਂ ਰਾਜ ਦੇ ਲਈ ਜੋ ਖੂਹ ਪੁੱਟਿਆ ਸੀ ਤੇ ਖੁਦ ਆਪਣੇ ਹੀ ਪੁੱਤ ਨੂੰ ਉਸ ਵਿੱਚ ਸੁੱਟ ਦਿੱਤਾ।
ਮੇਰੇ ਹੱਥ ਕੰਬਣ ਲੱਗੇ, ਮੇਰਾ ਦਿਮਾਗ ਸੁੰਨ ਹੋ ਗਿਆ। ਮੈਂ ਸੋਚਿਆ ਸੀ ਕਿ ਅੱਜ ਦੇ ਬਾਅਦ ਮੇਰੀਆਂ ਪਰੇਸ਼ਾਨੀਆਂ ਖਤਮ ਹੋ ਜਾਣਗੀਆਂ, ਪਰ ਇਸ ਪਰ ਇਸ ਅੱਗ ਨੇ ਮੇਰਾ ਸਭ ਕੁਝ ਖਤਮ ਕਰ ਦਿੱਤਾ। ਮੇਰੇ ਆਪਣੇ ਬੱਚੇ ਦਾ ਸਰੀਰ ਮੇਰੇ ਸਾਹਮਣੇ ਸੜ ਰਿਹਾ ਸੀ ਤੇ ਮੈਂ ਕੁਝ ਨਹੀਂ ਕਰ ਸਕਦੀ ਸੀ। ਮੇਰਾ ਘਰ ਵਾਲਾ ਰੋਜ਼ ਦੀ ਤਰ੍ਹਾਂ ਆਪਣੇ ਦੋਸਤਾਂ ਦੇ ਨਾਲ ਪਾਰਟੀ ਕਰਨ ਵਿੱਚ ਬਿਜੀ ਸੀ। ਰਾਜ ਅੱਗ ਬੁਝਾਉਣ ਦੇ ਲਈ ਲੋਕਾਂ ਨੂੰ ਬੁਲਾ ਰਿਹਾ ਸੀ, ਪਰ ਉਦੋਂ ਤੱਕ ਦੇਰ ਹੋ ਚੁੱਕੀ ਸੀ। ਗੁਰਭੇਜ ਮਰ ਚੁੱਕਿਆ ਸੀ ਤੇ ਮੇਰੇ ਦਿਲ ਤੇ ਬੋਝ ਵੱਧਦਾ ਜਾ ਰਿਹਾ ਸੀ। ਮੈਂ ਰਾਜ ਨੂੰ ਆਪਣੇ ਰਸਤੇ ਵਿੱਚੋਂ ਹਟਾਉਣ ਦਾ ਪਲਾਨ ਬਣਾਇਆ, ਪਰ ਸੱਚ ਤਾਂ ਇਹ ਸੀ ਕਿ ਰੱਬ ਨੇ ਮੇਰੇ ਪੁੱਤ ਨੂੰ ਹੀ ਮੇਰੇ ਤੋਂ ਖੋਹ ਲਿਆ ਸੀ। ਹੁਣ ਮੈਂ ਖੁਦ ਆਪਣੇ ਹੀ ਜਾਲ ਵਿੱਚ ਫਸ ਗਈ ਸੀ। ਮੈਨੂੰ ਸਮਝ ਨਹੀਂ ਆ ਰਿਹਾ ਸੀ ਕਿ ਅੱਗੇ ਕੀ ਹੋਏਗਾ, ਪਰਿਵਾਰ ਤੇ ਮੁਹੱਲੇ ਵਾਲੇ ਕੀ ਕਹਿਣਗੇ, ਪੁਲਿਸ ਨੂੰ ਕੀ ਦੱਸਾਂਗੀ, ਮੇਰੇ ਘਰ ਵਾਲੇ ਨੂੰ ਜਦੋਂ ਪਤਾ ਚੱਲੇਗਾ ਤਾਂ ਮੈਂ ਕਿਸ ਤਰ੍ਹਾਂ ਉਸ ਦਾ ਸਾਹਮਣਾ ਕਰਾਂਗੀ। ਰਾਜ ਦੀਆਂ ਅੱਖਾਂ ਵਿੱਚ ਮੈਂ ਅਜੀਬ ਜਿਹੀ ਕਠੋਰਤਾ ਦੇਖੀ, ਜਿਵੇਂ ਉਹ ਸਭ ਕੁਝ ਸਮਝ ਗਿਆ ਹੋਵੇ। ਉਸਨੇ ਕੁਝ ਨਹੀਂ ਕਿਹਾ, ਪਰ ਉਸ ਦੀ ਚੁੱਪ ਨੇ ਮੇਰੇ ਲਈ ਸਜ਼ਾ ਉਸ ਦੀ ਚੁੱਪ ਮੇਰੇ ਲਈ ਸਜ਼ਾ ਤੋਂ ਘੱਟ ਨਹੀਂ ਸੀ। ਮੇਰੇ ਦਿਮਾਗ ਵਿੱਚ ਬਸ ਇੱਕ ਹੀ ਗੱਲ ਗੂੰਜ ਰਹੀ ਸੀ ਕਿ ਲਾਲਚ ਦੇ ਕਰਕੇ ਮੈਂ ਆਪਣੀ ਜ਼ਿੰਦਗੀ ਸਭ ਤੋਂ ਵੱਡੇ ਨੁਕਸਾਨ ਕਰ ਲਿਆ। ਮੈਂ ਸੋਚਿਆ ਸੀ ਕਿ ਮੈਨੂੰ ਧਨ ਦੌਲਤ ਸਭ ਕੁਝ ਮਿਲ ਜਾਏਗਾ, ਪਰ ਆਪਣੇ ਹੀ ਪੁੱਤ ਦੀ ਲਾਸ਼ ਨੇ ਮੈਨੂੰ ਦਿਖਾ ਦਿੱਤਾ ਕਿ ਇਹ ਸਭ ਮੇਰੀ ਤਬਾਹੀ ਦਾ ਕਾਰਨ ਬਣ ਗਿਆ ਹੈ। ਮੈਂ ਸਦਮੇ ਵਿੱਚ ਖੜ੍ਹੀ ਸੀ, ਅੱਖਾਂ ਵਿੱਚੋਂ ਹੰਝੂ ਵਹਿ ਰਹੇ ਸੀ। ਰਾਜ ਨੇ ਉਸ ਦਿਨ ਦੇ ਬਾਅਦ ਵੀ ਆਪਣਾ ਵਿਹਾਰ ਨਹੀਂ ਬਦਲਿਆ, ਬਲਕਿ ਪਹਿਲਾਂ ਤੋਂ ਕਈ ਗੁਣਾ ਜ਼ਿਆਦਾ ਪੈਸੇ ਮੇਰੇ ਹੱਥ ਤੇ ਰੱਖਣ ਲੱਗਿਆ। ਪਰ ਹੁਣ ਉਹ ਘਰ ਨਹੀਂ ਸੌਂਦਾ ਸੀ, ਨਾ ਹੀ ਘਰੇ ਖਾਣਾ ਖਾਂਦਾ ਸੀ। ਮੈਂ ਚਾਹੁੰਦੇ ਹੋਏ ਵੀ ਉਸ ਨੂੰ ਕੋਈ ਸਵਾਲ ਨਾ ਕਰ ਸਕੀ, ਕਿਉਂਕਿ ਕਿਤੇ ਨਾ ਕਿਤੇ ਉਹ ਵੀ ਜਾਣਦਾ ਸੀ ਕਿ ਮੈਂ ਉਸ ਦਾ ਖੂਨ ਕਰਨ ਦੀ ਕੋਸ਼ਿਸ਼ ਕੀਤੀ ਸੀ। ਮੇਰੇ ਦਿਲ ਵਿੱਚ ਪਛਤਾਵਾ ਸੀ ਤੇ ਆਪਣੀਆਂ ਹੀ ਗਲਤੀਆਂ ਦਾ ਬੋਝ ਸੀ। ਮੈਂ ਆਪਣੇ ਪੁੱਤ ਨੂੰ ਖੁਦ ਹੀ ਮੌਤ ਦੇ ਘਾਟ ਉਤਾਰ ਦਿੱਤਾ ਸੀ। ਮੇਰਾ ਘਰ ਵਾਲਾ ਵੀ ਹੁਣ ਬਦਲ ਗਿਆ ਸੀ, ਪਰ ਮੇਰੀ ਜ਼ਿੰਦਗੀ ਪਹਿਲਾਂ ਵਰਗੀ ਨਹੀਂ ਹੋ ਸਕਦੀ ਸੀ, ਕਿਉਂਕਿ ਆਪਣੇ ਹੀ ਪੁੱਤ ਦੀ ਕਾਤਲ ਮਾਂ ਨੂੰ ਕਦੇ ਸਕੂਨ ਨਹੀਂ ਮਿਲਦਾ। ਤੇ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਸਿਆਣੇ ਕਹਿੰਦੇ ਆ ਕਿ ਜੇ ਆਪਾਂ ਕਿਸੇ ਵਾਸਤੇ ਖੂਹ ਪੱਟਦੇ ਹਾਂ ਤਾਂ ਪਹਿਲਾਂ ਆਪਣੇ ਵਾਸਤੇ ਖੁਦ ਪੱਟਿਆ ਜਾਂਦਾ ਹੈ। ਕਦੇ ਵੀ ਕਿਸੇ ਦਾ ਬੁਰਾ ਸੋਚਣ ਤੋਂ ਪਹਿਲਾਂ ਹਮੇਸ਼ਾ ਉਸ ਦਾ ਅੰਜਾਮ ਸੋਚੋ ਕਿ ਕੱਲ੍ਹ ਨੂੰ ਜੇ ਉਹ ਆਪਣੇ ਨਾਲ ਹੋ ਗਿਆ ਤਾਂ ਕੀ ਹੋਏਗਾ। ਇਹ ਕਹਾਣੀ ਤੁਹਾਨੂੰ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਜੇ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਕਦੇ ਨਾ ਭੁੱਲਣਾ। ਮਿਲਦੇ ਹਾਂ ਜੀ ਹੋਰ ਕਿਸੇ ਕਹਾਣੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਕਹਾਣੀ ਸੁਣਨ ਲਈ ਤੁਹਾਡਾ ਤਹਿ ਦਿਲ ਤੋਂ ਧੰਨਵਾਦ। Thank you.